वाहे गुरु जी का खालसा वाहे गुरु जी की फतेह एक सतगुर प्रसाद आसा महला चौथा संत कर चौथा हर अमृत पीने लोयना मन प्रेम रत्ना राम राजे मन राम कसवटी लाया कंचन सोवना, तो गुरमुख रंग चलूलिया मेरा मन धनो पिन्ना जन नानक मुसक शकोलिया, सब जन्म धन तन तन्ना ਇਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭੋ ਨਿਰਵੈਰ ਅਕਾਲ ਮੂਰਤ ਅਜੂਨੀ ਸਭ ਗੁਰ ਪ੍ਰਸਾਦ ਆਸਾ ਮਹੱਲਾ ਪਹਿਲਾ ਵਾਰਸ ਲੋਕਾਂ ਨਾਲ ਸ਼ਲੋਕ ਪੀ ਮਹੱਲੇ ਪਹਿਲੇ ਕੇ ਲਿਖੇ ਟੂਟੇ ਅਸ ਰਾਜਾ ਕੀ ਧੂਨੀ ਸ਼ਲੋਕ ਮਹੱਲਾ ਪਹਿਲਾ ਬੋਲੇ ਹਰੀ ਗੁਰ ਆਪਣੇ ਦਿਓਹਾੜੀ ਸਦਵਾਰ ਜਿਨ ਮਾਨਸ ਤੇ ਦੇਵਤੇ ਕੀ ਇਹ ਕਰਤ ਨ ਲਾਗੀ ਵਾਰ। ਮਹਿਲਾ ਦੂਜਾ ਜੇ ਸੋ ਚੰਦਾ ਉਗਵ ਹੈ ਸੂਰਜ ਚੜਹਾ ਹਜ਼ਾਰ ਐਤੇ ਅਚਾਨਨ ਹੋ ਦਿਆ ਗੁਰਬਿਨ ਕੋਰ ਅੰਧਾਰ। ਮਹਿਲਾ ਪਹਿਲਾ ਨਾਨਕ ਗੁਰੂ ਨਾ ਚੇਤਨੀ ਮਨ ਆਪਨਾ ਸੋਚੇਤ ਛੂਟੇ ਤਿਲ ਬੁਆੜ ਜਿਉ ਸੁੰਝੇ ਅੰਦਰ ਖੇਤ ਖੇਤਾਂ ਅੰਦਰ ਛੂਟਿਆ ਕੋ ਨਾਨਕ ਸੋਨਾਹ ਫਲੀਆਂ ਹਾਂ ਫੁਲੀਆਂ ਹਾਂ ਬਪੂੜੇ ਪੀ ਤਨ ਵਿੱਚ ਸੁਆਹ ਹੈ ਪੋੜੀ ਆਪਿਨਾ ਆਪ ਸਾਜੀਆ ਆਪਿਨਾ ਰਚੀਓ ਨਾਉ ਦੁਹੀ ਕੁਦਰਤ ਸਾਜੀਆ ਕਰ ਆਸਨ ਡਿਠੋ ਚਾਓ ਦਾਤਾ ਕਰਤਾ ਆਪ ਤੂ ਤੁਸ ਦੇਵ ਹੈ ਕਰਾਂ ਪਰਸਾਓ ਤੂ ਜਾਣੋ ਹੀ ਸਭਸਾਂ ਦੇ ਲੈਸ ਹੈ ਜਿੰਦ ਕਹਾਓ ਕਰ ਆਸਨ ਡਿਠੋ ਚਾਓ ਪ੍ਰੇਮ ਬਾਣੀ ਮਨ ਮਾਰਿਆ ਅਨਿਆਲੇ ਅਨਿਆ ਰਾਮ ਰਾਜੇ ਜਿਸੁ ਲਾਗੀ ਪਿਰਿ ਪਿਰਮਾ ਕੀ ਸੋ ਜਾਣੈ ਜਰੀਆ ਜੀਵਨ ਮੁਕਤ ਸੋ ਆਖੀਆ ਮਰ ਜੀਵੈ ਮਰਿਆ ਜਿਨ ਨਾਨਕ ਸਤਗੁਰ ਮੇਲਾ ਹਰਿ ਜਗਤੂ ਤਰ ਤਰੀਆ ਸ਼ਲੋਕ ਮਹੱਲਾ ਪਹਿਲਾ ਸਚੇ ਤੇਰੇ ਖੰਡ ਸਚੇ ਬ੍ਰਹਮੰਡ ਸਚੇ ਤੇਰੇ ਲੋ ਸਚੇ ਆਕਾਰ ਸਚੇ ਤੇਰੇ ਕਰਨੇ ਸਰਬ ਵਿਚਾਰ ਸਚਾ ਤੇਰਾ ਅਮਰ ਸਚਾ ਦੀਬਾਨ ਸੱਚਾ ਤੇਰਾ ਹੁਕਮ ਸੱਚਾ ਫੁਰਮਾਨ ਸੱਚਾ ਤੇਰਾ ਕਰਮ ਸੱਚਾ ਨਿਸ਼ਾਨ ਸੱਚੇ ਤੁਧ ਆਖਾਂ ਲਖ ਕਰੋੜ ਸੱਚਾ ਸਭ ਧਾਨ ਸੱਚਾ ਸਭ ਜੋਰ ਸੱਚੀ ਤੇਰੀ ਸਿਫਤ ਸੱਚੀ ਸਲਾਹ ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ ਨਾਨਕ ਸੱਚ ਤੇ ਆਇਨ ਸੱਚ ਜੋ ਮਰ ਜੰਮੇ ਸੋ ਕਚ ਨੀ ਕਚ ਮਹੱਲਾ ਪਹਿਲਾ ਵੱਡੀ ਵਡਿਆਈ ਜਾਂ ਵੱਡਾ ਨਾਂ ਵੱਡੀ ਵਡਿਆਈ ਜਾਂ ਸੱਚ ਨੇ ਆਓ ਵੱਡੀ ਵਡਿਆਈ ਜਨਹ ਚਲਤਾਓ ਵੱਡੀ ਵਡਿਆਈ ਜਨ ਆ ਲਾਓ ਵੱਡੀ ਵਡਿਆਈ ਬੂਝਾ ਸਭ ਪਾਓ ਵੱਡੀ ਵਡਿਆਈ ਜਾਂ ਪੂਛਣਾ ਦਾਤ ਵੱਡੀ ਵਡਿਆਈ ਜੋ ਆਪੇ ਆਪ ਨਾਨਕ ਕਾਰਨਾ ਕਥਨੀ ਜਾਏ ਕਿਤਾ ਕਰਨਾ ਸਰਬ ਰਜਾਏ ਲਾਦੂ ਜਾਏ ਹੋ જગ ਸੱਚਾ ਕੀ ਹੈ ਕੋਠੜੀ ਸੱਚੇ ਕਾ ਵਿੱਚ ਵਾਸ ਇਕ ਨਾ ਹੁਕਮ ਸਮਾਏ ਲੈ ਇਕ ਨਾ ਹੁਕਮ ਕਰੇ ਵਿਨਾਸ ਇਕ ਨਾ ਭਾਣਾ ਕਢ ਲੈ ਇਕ ਨਾ ਮਾਇਆ ਵਿੱਚ ਨਿਵਾਸ ਏਉਂ ਪੇ ਆਖ ਨਾ ਜਾਪੀ ਜੇ ਕਿਸੈ ਆਨੇ ਰਾਸ ਨਾਨਕ ਗੁਰਮੁਖ ਜਾਨੀਆਂ ਜਾਕੋ ਆਪ ਕਰੇ ਪ੍ਰਗਾਸ ਪੋੜੀ ਨਾਨਕ ਜੀਆ ਉਪਾਇ ਕਾ ਲਿਖਨਾ ਵੈ ਧਰਮ ਬਹਾਲਿਆ ਉੱਥੈ ਸੱਚੇ ਹੀ ਸਚ ਨੇ ਬੜਾ ਤੋਨਾ ਵਖ ਕੜੇ ਜਜਮਾਲਿਆ ਥਾਉ ਨਾ ਪਾਇ ਅਨਕੂੜ ਯਾਰ ਮੂੰਹ ਕਾਲਾ ਦੁਜਕ ਚਾਲਿਆ ਤੇਰਾ ਨਾਏ ਰਤੇ ਸੇ ਜਿਨ ਗੇ ਹਾਰ ਗੇ ਸ੍ਰੀ ਠਗਨ ਵਾਲਿਆ ਲਿਖਨਾ ਵੈ ਧਰਮ ਬਹਾਲਿਆ ਮੂਰਖ ਮੂਗਾ ਤੇ ਸਰਨagati ਮਿਲ ਗੋਵਿੰਦ ਰੰਗਾ ਰਾਮ ਰਾਜੇ ਗੁਰਪੂਰਾ ਹਰ ਪਾਇਆ ਹਰ ਭਗਤ ਇਕ ਮੰਗਾ ਮੇਰਾ ਮਨ ਤਨ ਸਬਦ ਵੀ ਗਾਸਿਆ ਜਪ ਅਨੰਤ ਤਰ ਰੰਗਾ ਮਿਲਿਐ ਸੰਤ ਜਨਾਹਰ ਭਾਇਆ ਨਾਨਕ ਸੁਤਸੰਗਾ ਲੋਕੇ ਮਹੱਲਾ ਪਲੈ ਵਿਸਮਾਦ ਨਾਦੇ ਵਿਸਮਾਦ ਵੇਦ ਵਿਸਮਾਦ ਜੀਏ ਵਿਸਮਾਦ ਭੇਦ ਵਿਸਮਾਦ ਰੂਪ ਵਿਸਮਾਦ ਰਾਂਗ ਵਿਸਮਾਦ ਨਾ ਅੱਗੇ ਫਿਰ ਹੈ ਜੰਤ ਵਿਸਮਾਦ ਪੋਣ ਵਿਸਮਾਦ ਪਾਨੀ ਵਿਸਮਾਦ ਅਗਨੀ ਖੇੜ ਹੈ ਵੇੜਾ ਨੀ ਵਿਸਮਾਦ ਤਰਤੀ ਵਿਸਮਾਦ ਖਾਨੀ ਵਿਸਮਾਦ ਸਾਦਾ ਲਗਹ ਪਰਾਨੀ ਵਿਸਮਾਦ ਸੰਜੋਗ ਵਿਸਮਾਦਵੀ ਜੋਗ ਵਿਸਮਾਦ ਭੂਖ ਵਿਸਮਾਦ ਭੋਗ ਵਿਸਮਾਦ ਸਿਫਤੇ ਵਿਸਮਾਦ ਸਾਲਾ ਵਿਸਮਾਦ ਝੜ ਵਿਸਮਾਦ ਰਾਹਾ ਵਿਸਮਾਦ ਨੇੜਾ ਵਿਸਮਾਦ ਦੂਰ ਵਿਸਮਾਦ ਦੇਖਿਆ ਹਜਰਾ ਹਜੂਰ ਵੇਖ ਵਡਾਣ ਰਹਿਆ ਵਿਸਮਾਦ ਨਾਨਕ ਭੋਜਨ ਪੂਰਾ ਭਾਗ ਹੱਲਾ ਪਾਲਾ ਕੁਦਰਤ ਦੀਸਾ ਕੁਦਰਤ ਸੁਨੀਆਂ ਕੁਦਰਤ ਕੋ ਸੁਖਸਾਰ ਕੁਦਰਤ ਪਤਾ ਲਈ ਆਕਾਸ਼ੇ ਕੁਦਰਤ ਸਰਬ ਆਕਾਰ ਕੁਦਰਤ ਵਿਅਤ ਪੁਰਾਨ ਕਤੇ ਬਾ ਕੁਦਰਤ ਸਰਬ ਵਿਚਾਰ ਕੁਦਰਤ ਖਾਣਾ ਪੀਣਾ ਪਹਿਨਣ ਕੁਦਰਤ ਸਰਬ ਪਿਆਰ ਕੁਦਰਤ ਜਾਤੀ ਬਿਜੀ ਨਸੀ ਰੰਗੀ ਕੁਦਰਤ ਜੀਏ ਜਹਾਨ ਕੁਦਰਤ ਨੇਕੀਆਂ ਕੁਦਰਤ ਬਦਿਆ ਕੁਦਰਤ ਮਾਨ ਅਭਿਮਾਨ ਕੁਦਰਤ ਪਉਣ ਪਾਣੀ ਬਸੰਤਰ ਕੁਦਰਤ ਧਰਤੀ ਖਾਕ ਸਭ ਤੇਰੀ ਕੁਦਰਤ ਤੂੰ ਕਾਧਕ ਕਰਤਾ ਪਾਕੀ ਨਹੀਂ ਪਾਕ ਨਾਨਕ ਹੋ ਮੈਂ ਅੰਦਰ ਵੇਖਿਆ ਵਰਤੈ ਤਾਕੋ ਤਾਕ ਪੋੜੀ ਆਪਿਨਾ ਪੋਗ ਪੋਗ ਕਾ ਹੋਏ ਬਸ ਮੜਾ ਪੋਰਾ ਸਿਧਾਇਆ ਵੱਡਾ ਹੋਆ ਦੁਨੀਦਾਰ ਗਲ ਸੰਗਲਾ ਕਥਾ ਚਲਾਇਆ ਅਗਿਆ ਕਰਨੀ ਕੀਤ ਵਾਚੀਆ ਬੋਹਾਂ ਲੇਖਿਆ ਕਰ ਸਮਝਾਇਆ ਹਉ ਨ ਹੋ ਵੀਪੋਥੀ ਹੁਣ ਸੁਣੀਆਂ ਕਿਆ ਰੋਆ ਆ ਮਨ ਅੰਧਾ ਜਨਮ ਗਵਾਇਆ ਦਿਨ ਦੇ ਆਲ ਸੁਣ ਬੇਨਤੀ ਹਰ ਪ੍ਰਭ ਹਰ ਰਾਇਆ ਰਾਮ ਰਾਜੇ ਹੋ ਮੰਗੋ ਸਰਨਾ ਹਰ ਨਾਮ ਕੀ ਹਰ ਹਰ ਮੁਖ ਪਾਇਆ ਭਗਤ ਵਛਲਾਰ ਬੀਰਤਾ ਹਰ ਲਾਜ ਰਖਾਇਆ ਜਨ ਨਾਨਕ ਸਰਨਾਗਤੀ ਹਰ ਨਾਮ ਤਰਾਇਆ ਲੋਕਾ ਮਹੱਲਾ ਪਹਿਲਾ ਪੈ ਵਿੱਚ ਪਵਨ ਵਹੈ ਸਦਬਾਓ ਪੈ ਵਿੱਚ ਚਲਹ ਲਖ ਦਰੀਆਓ ਪੈ ਵਿੱਚ ਅਗਨਾ ਕੜਾਵੇ ਗਾਰ ਪੈ ਵਿੱਚ ਧਰਤੀ ਦਬੀ ਪਾਰ ਪੈ ਵਿੱਚ ਇੰਦਰਾ ਫਿਰਾ ਸਿਰ ਭਾਰ ਪੈ ਵਿੱਚ ਰਾਜਾ ਧਰਮਦੁਆਰ ਪੈ ਵਿੱਚ ਸੂਰਜ ਪੈ ਵਿੱਚ ਚੰਦ ਕੋਹ ਕਰੋੜੀ ਚਲਤ ਨਾਨਤ ਪੈ ਵਿੱਚ ਸਿੱਧ ਬੁੱਧ ਅਸੁਰਨਾਧ ਪੈ ਵਿੱਚ ਆੜਾਣੇ ਆਕਾਸ਼ ਪੈ ਵਿੱਚ ਜੋਤ ਮਹਾਬਲ ਸੂਰ ਪੈ ਵਿੱਚ ਆਵਹ ਜਾਵਹ ਪੂਰ ਪਗਲੇ ਆਪੋ ਲਿਖਿਆ ਸਿਰਲੇਖ ਨਾਨਕ ਨਿਰਭੋ ਨਿਰੰਕਾਰ ਸਚੇ ਇਕ ਮਹੱਲਾ ਪਹਿਲਾ ਨਾਨਕ ਨਿਰਪੋ ਨਿਰੰਕਾਰ ਹੋਰ ਕੀਤੇ ਰਾਮ ਰਵਾਲ ਕਹਿ ਤੀਆਂ ਕਨ ਕਹਾਣੀਆਂ ਕਹਿਤੇ ਬੇਦ ਵਿਚਾਰ ਕਹਿਤੇ ਨਚਾਂ ਮੰਗਤੇ ਕਿੜ ਮੂੜ ਪੁਰਹਾ ਤਾਲ ਬਾਜ਼ਾਰੀ ਬਾਜ਼ਾਰਮ ਹੈ ਆਏ ਕੜਹਾਂ ਬਾਜ਼ਾਰ ਗਾਵਾਂ ਹੈ ਰਾਜੇ ਰਾਣੀਆਂ ਬੋਲ ਹੈ ਆਲ ਪਾਤਲ ਖਟਕਿਆ ਕੇ ਮੁੰਦੜੇ ਲਖ ਟਕਿਆ ਕੇ ਹਾਰ ਜਿਤ ਤਨ ਪਾਈ ਹੈ ਨਾਨਕਾ ਸੇ ਤਨ ਹੋ ਹੈ ਸ਼ਾਰ ਗਿਆਨ ਨਾ ਗਲੀ ਡੂੜੀਆ ਕਥਨਾ ਕਰਦਾ ਸਾਰ ਕਰਮ ਮਿਲਾਤਾ ਭਾਈਆ ਹੋਰ ਹਕਮਤ ਹੁਕਮ ਖੁਆਰ ਪੋੜੀ ਨਦਰ ਕਰਾਂ ਜੇ ਆਪਣੇ ਤਾਂ ਨਦਰਿ ਸਤਿਗੁਰ ਪਾਇਆ ਇਹੋ ਜਿਹਾ ਬਹੁਤੇ ਜਨਮ ਪਰਮਾਏ ਆ ਤਾਂ ਸਤਿਗੁਰ ਸਬਦ ਸੁਨਾਇਆ ਸਤਿਗੁਰ ਜੇਵੜ ਦਾਤਾ ਕੋ ਨਹੀਂ ਸਭ ਸੁਨਿਆ ਹੋ ਲੋਕ ਸਭਾਇਆ ਸਤਿਗੁਰੂ ਮਿਲੀ ਆ ਸਚ ਪਾਇਆ ਜਿੰਨੀ ਵਿੱਚ ਹੋ ਆਪ ਗਵਾਇਆ ਜਿਨ ਸਚੋ ਸਚ ਬੁਝਾਇਆ ਸਾਮ ਹੈ ਲਾ ਚੋਥਾ ਗੁਰਮੁਖ ਡੁੰਡ ਡੁੰਡ ਲਿਆ ਹਰ ਸਾਜਨ ਲਥਾ ਰਾਮ ਰਾਜੇ ਕੰਚਨ ਕਾਇਆ ਕੋਟ ਗੜੇ ਵਿਚ ਹਰ ਹਰ ਸੇਧਾ ਹਰ ਹਲ ਹੀਰਾ ਰਤਨ ਹਾ ਮੇਰਾ ਮਨ ਤਨ ਵਿਧਾ ਤੂਰ ਪਾਗ ਵੜੇ ਹਰ ਪਾਇਆ ਨਾਨਕ ਰਸ ਗੁੱਥਾ ਸ਼ਲੋਕ ਮਹੱਲਾ ਪਹਿਲਾ ਕੜ ਯਾ ਸਵੇ ਗੋਪੀਆ ਪਹਿਰ ਕਨ ਗੋਪਾਲ ਗਹਿਨੇ ਪਉਣ ਪਾਣੀ ਬਸੰਤਰ ਚੰਦ ਸੂਰਜ ਅਵਤਾਰ ਸਗਲੀ ਧਰਤੀ ਮਾਲ ਤਨ ਵਰਤਨ ਸਰਬਜੰਜਾਲ ਨਾਨਕ موسی ਧਿਆਨ ਵੀ ਹੋਣੀ ਖਾਏਗੇ ਆਜਮਕਾਲ ਲੋਕ ਮਹਿਲਾ ਪੈਲਾ ਕੜੀਆਂ ਸਭੇ ਗੋਪੀਆਂ ਪਹਿਰ ਕਨ ਗੋਪਾਲ ਘਰਨੇ ਪਉਣ ਪਾਣੀ ਬੈਸੰਤਰ ਚੰਦ ਸੂਰਜ ਅਵਤਾਰ ਸਗਲੀ ਧਰਤੀ ਹਿਮਾਲ ਤਨ ਵਰਤਨ ਸਰਬਜਨ ਜਾਲ ਨਾਨਕ موسی ਗਿਆਨ ਵੀ ਹੁਣੀ ਖਾਏਗੇ ਆਜਮਕਾਲ ਮਹਿਲਾ ਪੈਲਾ ਵਾਇਨ ਚੇਲੇ ਨਚਨ ਘੁਰ ਪੈਰ ਹਲਾਇਨ ਫੇਰਨ ਸੇਰਾ ਉੜੇ ਉੜੇ ਰਵਾਸ਼ਾ ਟਪਾਏ ਵੇਖੇ ਲੋਕ ਆਸਾ ਕਰ ਜਾਏ ਰੋਟੀਆਂ ਕਾਰਨ ਪੂਰਾਂ ਤਾਲ ਆਪ ਪਛਾੜਾਂ ਧਰਤੀ ਨਾਲ ਆਵਨ ਗੋਪੀਆਂ ਗਾਵਨ ਕਾਨਾ ਗਾਵਨ ਸੀਤਾ ਰਾਜੇ ਰਾਮ ਨਿਰਪੋਣ ਕਾਰ ਸੱਚ ਨਾਮ ਜਾ ਕਾ ਕੀਆ ਸਗਲ ਜਹਾਨ ਸੇਵਕ ਸੇਵਾਂ ਕਰਮ ਚੋੜਾ ਓ ਪਿੰਨੀ ਰਹਿਨ ਜਿਨਾ ਮਨ ਚਾਓ ਸਿੱਖੀ ਸਿੱਖਿਆ ਗੁਰ ਵਿਚਾਰ ਨਦੀ ਕਰਮ ਲਹ ਕਾਇ ਪਾਰ ਕੋਲੂ ਚਰਖਾ ਚਕੀ ਚੱਕ ਤਲਵਾਰ ਰੋਲੇ ਬਹੁਤ ਅਨੰਤ ਲਾਟੂ ਮਾਧਾਨੀਆਂ ਅਨਗਾਹ ਪੰਖੀ ਭੋਦੀਆ ਲੈਣ ਨਾ ਸਾ ਸੂਏ ਝਾੜ ਪਵਾਈਆਂ ਹਾਂ ਜੰਤ ਨਾਨਕ ਪੋਦੇ ਆ ਗਨਤ ਨਾਨਤ ਬੰਧਨ ਬੰਧ ਪਵਾਏ ਸੋਏ ਪਵੇ ਆ ਕੀ ਰਤ ਨੂੰ ਚਾਸਬ ਕੋਏ ਨਚ ਨਚ ਹਸ ਹੈ ਚਲ ਹੈ ਸੇ ਹੋ ਰੋਏ ਉੜਨਾ ਜਾਹੀ ਸਿਧਨਾ ਹੋਵਾ ਨਚਨਾ ਕੁਦਨਾ ਮਨ ਕਾ ਚਾਓ ਨਾਨਕ ਜਿਨ ਮਨ ਪੋਤੀ ਨਾ ਮਨ ਭਾਉ ਪੋੜੀ ਨਾ ਤੇ ਰਾਨੀ ਅੰਕਾਰ ਹੈ ਨਾਇਲੇ ਨਰਕ ਨਾ ਜਾਇਆ ਜਿਉ ਪੰਡ ਸਬਤੀ ਸਦਾ ਦੇਖਾ ਜਾਏ ਆਪ ਗਵਾਈਆ ਜੇ ਲੋੜਾ ਚੰਗਾ ਆਪਣਾ ਕਰਪੁਨ ਹੋ ਨੀਚ ਸਦਾ ਆਇਆ ਤੇ ਜਰਵਾਣਾ ਪਰ ਹਰਾ ਜਰਵੇਸ ਕਰੇ ਦੀ ਆਇਆ ਕੋ ਰਹਾਣਾ ਪਰ ਯਾ ਪਈਆ ਅੰਤ ਦੇ ਸਾਵਾਂ ਨੀਤ ਖੜੀ ਮੁੰਧਾ ਜੋ ਬਨ ਪਾਲੀ RAM ਰਾਜੇ ਹਰ ਹਰ ਨਾਮ ਚੇਤਾਏ ਗੁਰ ਹਰਮਾਰਗ ਚਾਲੀ ਮੇਰਾ ਮਨ ਤਨ ਨਾਮ ਆਧਾਰਾ ਮੈਂ ਬਿਖ ਚਾਲੀ ਜਨ ਨਾਨਕ ਸਤ ਗੁਰ ਮੇਲਾ ਹਰ ਹਰ ਮਿਲਿਆ ਬਨ ਵਾਲੀ ਤੇ ਲੋਕ ਮਹੱਲਾ ਪਹਿਲਾ ਮੁਸਲਮਾਨਾ ਸਿੱਖਤ ਸਰੀਅਤ ਪੜਪੜ ਕਰਾਂ ਵਿਚਾਰ ਬੰਦੇ ਸੇ ਜੇ ਪਵਾਹ ਵਿੱਚ ਬੰਦੀ ਵੇਖਣ ਕੋ ਦੀ ਰਾਰ ਹਿੰਦੂ ਸਲਾਹੀ ਸਲਾਹਨ ਦਰਸ਼ਨ ਰੂਪ ਪਾਰ ਤੀਰਥ ਨਾਮ ਹੈ ਅਰਚਾ ਪੂਜਾ ਅਗਰ ਵਾਸ ਬਹਕਾਰ ਜੋਗੀ ਸੁਨਤੀ ਆਵਨ ਜੇਤੇ ਲਖ ਨਾਮ ਕਰਤਾਰ ਸੁਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ ਸਤਿਆ ਮਨ ਸੰਤੋਖ ਉਪਜਾ ਦੇ ਨਾ ਕਹਿ ਵਿਚਾਰ ਦੇ ਦੇ ਮੰਗਾਂ ਸਹ ਸਾ ਗੁਣਾ ਸੋਭ ਕਰੇ ਸੰਸਾਰ ਚੋਰਾ ਜਾ ਰਾ ਤਾ ਕੁੜੇ ਆ ਰਾ ਖਾਰ ਖਰਬਾਵੇ ਕਾਰ ਇੱਕ ਹੋਦਾ ਖਾਏ ਚਲਹਾ ਐ ਥਾਉ ਤੀਨਾ ਭੇ ਕਾਈ ਕਾਰ ਚਲੋ ਥਲ ਜੀਆ ਪੁਰੀਆ ਲੋਵਾ ਆਕਾਰਾ ਆਕਾਰੋ ਉਵੇ ਜੇ ਅਖਾਂ ਸੋ ਤੂੰ ਹੈ ਜਨ ਹੈ ਤੀਨਾ ਭੇ ਤੇਰੀ ਸਾਰ ਨਾਨਕ ਭਗਤਾਂ ਭੂਖ ਸਲਾਹਣ ਸਚ ਨਾਮ ਆਧਾਰ ਸਦਾ ਆਨੰਦ ਰਹਾ ਦਿਨ ਰਾਤੀ ਗੁਣਵੰਤੀਆਂ ਪਾਸ਼ਾਰ ਹੱਲਾ ਪਹਿਲਾ ਮਿੱਟੀ ਮੁਸਲਮਾਨਾ ਕੀ ਭੇੜਾ ਪਈ ਕੁਮਿਆਰਾ ਕੜ ਪਾਟੇ ਇਟਾ ਕੀਆ ਜਲਦੀ ਕਰੇ ਪੁਕਾਰ ਜਲ ਜਲ ਰੋਵੈ ਪੂੜੀ ਛੜ ਛੜ ਪਵਹਾ ਅੰਗਕਾਰ ਨਾਨਕ ਜਿਨ ਕਰਤਾ ਕਾਰਨ ਕੀਆ ਸੋ ਜਾਣਾ ਕਰਤਾ ਰਪੋੜੇ ਬਿਨ ਸਤਗੁਰ ਕਿੰਨੇ ਨਾ ਪਾਇਓ ਬਿਨ ਸਤਗੁਰ ਕਿੰਨੇ ਨਾ ਪਾਇਆ ਸਤਗੁਰ ਵਿੱਚ ਆਪ ਰਖਿਓ ਨ ਕਰ ਪ੍ਰਗਟ ਆਖ ਸੁਨਾਇਆ ਸਤਗੁਰ ਮਿਲਿਆ ਸਦਾ ਮੁਕਤ ਹੈ ਜਿਨ ਵਿੱਚ ਹੋ ਮੋਹ ਚੁਕਾਇਆ ਉਤਮ ਇਹ ਵਿਚਾਰ ਹਾਜਿਨ ਸੱਚੇ ਸਿਓ ਚਿਤ ਲਾਇਆ ਜਗ ਜੀਵਨ ਦਾਤਾ ਪਾਇਆ ਪ੍ਰਮੁਖ ਪਿਆਰੇ ਆਇਆ ਮਿਲ ਮੈਂ ਚੀਰੀ ਵਿੱਚ ਛੁਣਨੇ RAM ਰਾਜੇ ਮੇਰਾ ਮਨ ਤਨ ਬਹੁਤ ਬੈ ਰਾ ਗਿਆ ਹਰ ਨੈਣ ਰਸ ਪੀਣੇ ਮੈਂ ਹਰ ਪ੍ਰਭ ਪਿਆਰਾ ਦਸ ਗੁਰ ਮਿਲਾ ਹਰ ਮਨ ਮੰਨੇ ਹੋ ਮੂਰਾ ਖਾਕਾ ਰਾਇ ਲਾਇਆ ਨਾਨਕ ਹਰ ਕੰਮੇ ਸਲੋਕ ਮਹਿਲਾ ਪੈਲਾ ਹੋ ਵਿੱਚ ਆਇਆ ਹੋ ਵਿੱਚ ਗਏ ਆ ਹੋ ਵਿੱਚ ਜੰਮਿਆ ਹੋ ਵਿੱਚ ਮੂਆ ਹੋ ਵਿੱਚ ਦਿੱਤਾ ਹੋ ਵਿੱਚ ਲਿਆ ਹੋ ਵਿੱਚ ਖਟਿਆ ਹੋ ਵਿੱਚ ਗਏ ਆ ਹੋ ਵਿੱਚ ਸੱਚਿਆਰ ਕੁੜਿਆ ਆ ਹੋ ਵਿੱਚ ਪਾਪ ਪੁੰਨ ਵਿਚਾਰ ਹੋ ਵਿੱਚ ਨਰਕ ਸੁਰਗ ਆਵਤਾਰ ਹੋ ਵਿੱਚ ਹਸਾ ਹੋ ਵਿੱਚ ਰੋਵੈ ਹੋ ਵਿੱਚ ਪਰ ਯਾ ਹੋ ਵਿੱਚ ਥੋਵਾ ਹੋ ਵਿੱਚ ਜਾਤੀ ਜਨਸੀ ਹੋਵੇ ਹੋ ਵਿੱਚ ਮੂਰਾ ਖੋ ਵਿੱਚ ਸਿਆਨਾ ਮੁੱਖ ਮੁਕਤੇ ਕੀ ਸਾਰ ਨਾ ਜਾਣਾ ਹੋ ਵਿੱਚ ਮਾਇਆ ਹੋ ਵਿੱਚ ਛਾਇਆ ਹੁ ਮੈਂ ਕਰ ਕਰ ਜੰਤੂ ਪਾਇਆ ਹੁ ਮੈਂ ਬੁਝਾਤਾ बुझा ज्ञान भी हूँ ना कत कत नानक हुक्मे लिखिया लेख यहाँ वेख है ते यहाँ वेख है महला दूजा हो मैं यहाँ जात है हो मैं कर्म कमा है हो मैं ऐ बंधना फिर फिर जोनी पाहा हो मैं कित उपजा कित संजम ऐ हो हो मैं ए हो हुकुम हा पेया कीरत फिरा हा हो मैं धीरक रोग हा दारू पी मा हा कृपा करे जे अपनी ता गुर का शब्द कमा हा नानक हा सुनो जन हो ओइ ते तो संज मधुख पा हा की सेव कीती संतोषी जिनी सच्चो सचते आया उन्नी मंदे पैर न रखियो कर सुके तरम कमाया ਉਨੀ ਦੁਨੀਆਂ ਛੋੜੇ ਵੰਧਨਾ ਅੰਨ ਪਾਣੀ ਥੋੜਾ ਖਾਇਆ ਤੂੰ ਬਖਸੀਸੀ ਅਗਲਾ ਨਿਤ ਦੇਵ ਹਾਂ ਛੜ ਹਾਂ ਸਵਾਇਆ ਵਢੀ ਆਈ ਵੱਡਾ ਪਾਇਆ ਹਰ ਅਮਰਤ ਪਿੰਨੀ ਦੇ ਹੋਰੀ ਅਮਰਤ ਬੁਰਕੇ ਰਾਮ ਰਾਜੇ ਜਿੰਨਾ ਗੁਰਬਾਨੀ ਮਨ ਪਾਈਆ ਅਮਰਤ ਆਸ਼ਕ ਸ਼ਕੈ ਗੁਰੂ ਤੂਠਾ ਹਰ ਪਾਇਆ ਚੂਕੇ ਥੱਕਾ ਥੱਕੇ ਆਹਰ ਜਨ ਹਰ ਹਰ ਹੋਇਆ ਨਾਨਕ ਹਰੀ ਕੇ